ਤੁਸੀਂ ਦੇਖ ਰਹੇ ਹੋ AARVEE TV PUNJABI ਤੇ ਤੁਸੀਂ ਦੇਖ ਪਾ ਰਹੇ ਹੋ ਕਿ ਅੱਜ ਦੋ ਜਿਹੜੇ ਸਾਨ੍ਹ ਹੈ ਉਹ ਮੇਨ ਸੜਕ ਦੇ ਉੱਤੇ, ਜਿਹੜਾ ਕਿ ਜੀਟੀ ਰੋਡ ਹੈ, ਹੁਸ਼ਿਆਰਪੁਰ ਦਸੂਹਾ ਰੋਡ ਹੈ ਔਰ ਜਿਹੜਾ ਕਿ ਰੋਡ ਬਹੁਤ ਜ਼ਿਆਦਾ ਚੱਲਦਾ ਹੈ, ਔਰ ਇਸ ਸੜਕ ਦੇ ਵਿਚਕਾਰ ਇਹਨਾਂ ਦੋਨੇ ਸਾਨ੍ਹਾਂ ਨੇ ਬੁਰੀ ਤਰ੍ਹਾਂ ਲੜਾਈ ਕੀਤੀ ਔਰ ਇਸ ਲੜਾਈ ਦੇ ਨਾਲ ਕਈ ਵਾਹਨਾਂ ਨੂੰ ਸੱਟ ਲੱਗੀ। ਔਰ ਤੁਸੀਂ ਦੇਖ ਪਾ ਰਹੇ ਹੋ ਕਿ ਇੱਕ ਦੋਧੀ ਜਿਹੜਾ ਸੀ ਦੁੱਧ ਲੈ ਕੇ ਜਾ ਰਿਹਾ ਸੀ, ਉਹ ਇਹ ਮ, ਜਿਹੜੇ ਸਾਨ੍ਹ ਲੜ ਰਹੇ ਸੀ, ਇਹ ਬੁਰੀ ਤਰੀਕੇ ਦੇ ਨਾਲ ਉਹਨੂੰ ਵੀ ਆਪਣੀ ਚਪੇਟ ਦੇ ਵਿੱਚ ਲਿਆ। ਔਰ ਇਹ ਸੜਕ ਜਿਹੜੀ ਹੈ ਬਹੁਤ ਜ਼ਿਆਦਾ ਫਾਸਟ ਵਾਹਨ ਚੱਲਦੇ ਆ ਇਸ ਰੋਡ ਦੇ ਉੱਤੇ ਔਰ ਪ੍ਰਸ਼ਾਸਨ ਵੱਲੋਂ ਕੋਈ ਵੀ ਇੱਧਰ ਧਿਆਨ ਨਹੀਂ ਦਿੱਤਾ ਜਾ ਰਿਹਾ। ਔਰ ਤੁਸੀਂ ਦੇਖੋਗੇ ਕਿ ਅੱਗੇ ਜਾ ਕੇ ਵੀ ਤੁਸੀਂ ਦੇਖੋ, ਤੁਹਾਨੂੰ ਦਿਖਾਵਾਂਗੇ ਆਪਾਂ AARVEE TV ਵੱਲੋਂ ਕਿ ਇਹਨਾਂ ਸਾਨ੍ਹਾਂ ਨੇ ਕਿੰਨੀ ਤਰੀਕੇ ਕਿਸ ਤਰੀਕੇ ਦੇ ਨਾਲ ਆਤੰਕ ਮਚਾਇਆ ਹੋਇਆ ਸੀ ਔਰ ਬੁਰੀ ਤਰ੍ਹਾਂ ਲੋਕਾਂ ਨੂੰ ਜ਼ਖਮੀ ਕੀਤਾ। ਇੱਕ ਦੋਧੀ ਜਿਹੜਾ ਕਿ ਦੁੱਧ ਲੈ ਕੇ ਆ ਰਿਹਾ ਸੀ, ਉਹਨੂੰ ਬੁਰੀ ਤਰੀਕੇ ਦੇ ਨਾਲ ਜ਼ਖਮੀ ਕੀਤਾ ਇਹਨਾਂ ਨੇ। AARVEE TV ਦੀ ਆ ਤੁਸੀਂ ਦੇਖ ਪਾ ਰਹੇ ਹੋ ਕਿ ਦੋਧੀ ਜਿਹੜਾ ਦੁੱਧ ਲੈ ਕੇ ਆ ਰਿਹਾ ਸੀ ਔਰ ਇਹ ਬੁਰੀ ਤਰੀਕੇ ਨਾਲ, ਇਹ ਆ ਦੇਖੋ, ਬੁਰੀ ਤਰੀਕੇ ਦੇ ਨਾਲ ਉਹਨੂੰ ਦਬਲ ਲਿਆ ਗਿਆ ਔਰ ਇਹ ਸ- ਜਿਹੜੇ ਸਾਨ੍ਹ ਹੈ ਉਹ ਬਿਲ ਮੇਨ ਸੜਕ ਦੇ ਗੱਭੇ ਜਾ ਚੁੱਕੇ ਨੇ। ਔਰ ਇਸ ਤਰ੍ਹਾਂ ਹਰ ਰੋਜ਼ ਇਹਨਾਂ ਜਾਨਵਰਾਂ ਕਰਕੇ ਦੁਰਘਟਨਾਵਾਂ ਹੋ ਰਹੀਆਂ ਨੇ, ਪਰ ਪ੍ਰਸ਼ਾਸਨ ਬਿਲਕੁਲ ਸ਼ਾਂਤ ਬੈਠਾ ਹੋਇਆ ਹੈ। ਆਵਾਰਾ ਸੜਕਾਂ ਸੜਕਾਂ ਦੇ ਉੱਤੇ ਆਵਾਰਾ ਜਾਨਵਰ ਇੰਨੇ ਘੁੰਮ ਰਹੇ ਨੇ ਕਿ ਕੋਈ ਵੀ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ। AARVEE TV ਦੀ ਸਪੈਸ਼ਲ ਰਿਪੋਰਟ।